ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗਾ ਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ, ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ ਸਾਡੇ ਕਲਯੁਗੀ ਜੀਵਾਂ ਉੱਪਰ। ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ। ਸੋ ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਨਿਵਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸਾਨੂੰ ਅੰਮ੍ਰਿਤ ਵੇਲੇ Gurbani ਨਾਲ ਜੁੜਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਉਸ ਸੱਚੇ ਪ੍ਰੀਤਮ ਨੂੰ ਅੰਦਰ ਵਸਾਉਣ ਦਾ, ਗੁਰੂ ਦੀ ਹਜ਼ੂਰੀ ਵਿੱਚ ਆਉਣ ਦਾ, ਨਮਸਕਾਰਾਂ ਕਰਨ ਦਾ, Gurbani ਪੜ੍ਹਨ ਅਤੇ ਸੁਣਨ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ। ਸੋ ਆਓ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ Gurbani ਦੇ ਅੰਦਰ ਸਾਨੂੰ ਇਹੀ ਉਪ ਸਮਝਾਉਂਦੇ ਹਨ। ਸਾਰੀ Gurbani ਉਸ ਸੱਚੇ ਪ੍ਰੀਤਮ ਵਾਹਿਗੁਰੂ ਨਾਲ ਜੋੜਦੀ ਹੈ। ਇੱਕ ਓੰਕਾਰ ਤੋਂ ਲੈ ਕੇ ਅੱਠ ਅਠਾਰਾਂ ਦਸ ਵੀਹ ਤੱਕ ਚੌਦਾਂ ਸੌ ਤੀਹ ਅੰਗ ਸਤਿਗੁਰੂ ਦੀ Gurbani ਦੇ ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੋੜਦੇ ਆ। ਇੱਕ ਨਾਲ Gurbani ਜੋੜਦੀ ਤੇ ਅੱਜ ਇੱਕ ਦੀ ਸਤਿਗੁਰੂ ਜੀ ਵਡਿਆਈ ਕਰ ਰਹੇ ਆ। ਅੱਜ ਦੇ ਸ੍ਰੀ ਮੁਖਵਾਕ ਅੰਦਰ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਜੀ ਆਪ ਕਿਰਪਾ ਕਰਕੇ, ਰਹਿਮਤ ਕਰਕੇ ਸਾਨੂੰ ਆਪਣੇ ਚਰਨਾਂ ਵਿੱਚ ਜੋੜਦੇ ਆ ਤੇ Gurbani ਦੀ ਵਿਚਾਰ ਆਪ ਰਹਿਮਤ ਕਰਕੇ ਕਰਵਾਉਂਦੇ ਹਨ। ਸਤਿਗੁਰੂ ਦੀ ਦਿੱਤੀ ਹੋਈ ਸੁਮੱਤ ਅਨੁਸਾਰ ਅਸੀਂ ਰੋਜ਼ਾਨਾ Gurbani ਪੜ੍ਹਦੇ ਅਤੇ ਵਿਚਾਰਦੇ ਹਾਂ। ਸੋ ਅੱਜ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਰਾਗ ਅੰਦਰ ਛੇ ਸੌ ਤਿਹੱਤਰ ਪਵਿੱਤਰ ਅੰਗ ਤੇ ਸਤਿਗੁਰੂ ਦੀ Gurbani ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਹਨ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਤੁਮ ਦਾਤੇ ਠਾਕੁਰ ਪ੍ਰਤਪਾਲਕ। ਤੁਮ ਦਾ ਅਰਥ ਹੈ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਦਾਤਾ ਹੈ। ਪ੍ਰਤਪਾਲਕ ਦਾ ਅਰਥ ਹੈ ਪਾਲਣ ਵਾਲਾ, ਸਾਡੀ ਸਾਂਭ ਸੰਭਾਲ ਕਰਨ ਵਾਲਾ, ਸਾਡੀ ਰਾਖੀ ਕਰਨ ਵਾਲਾ, ਸਾਡੇ ਉੱਤੇ ਨਿਗਾਹ ਰੱਖਣ ਵਾਲਾ। ਜਿਵੇਂ ਇੱਕ ਮਾਂ ਤੇ ਪਿਓ ਆਪਣੇ ਬੱਚੇ ਦੀ ਹਰ ਵੇਲੇ ਨਿਗਾਹ ਰੱਖਦੇ ਆ, ਪ੍ਰਤਪਾਲਨਾ ਕਰਦੇ ਆ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸਾਡਾ ਸਾਰਿਆਂ ਦਾ ਪਿਤਾ ਮਾਤਾ ਵਾਹਿਗੁਰੂ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਜਿਹਦਾ ਰਾਖਾ ਵਾਹਿਗੁਰੂ ਹੋਵੇ ਉਹਨੂੰ ਕਿਸ ਚੀਜ਼ ਦਾ ਡਰ ਹੋ ਸਕਦਾ ਹੈ, ਭਉ ਹੋ ਸਕਦਾ ਹੈ? ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡੇ ਸਭ ਦੇ ਉੱਤੇ ਕਿਰਪਾ ਕਰਨ ਵਾਲਾ, ਪ੍ਰਤਪਾਲਣਾ ਕਰਨ ਵਾਲਾ, ਸਾਡੀ ਪਾਲਣ ਵਾਲਾ ਸਾਨੂੰ ਨਾਇਕ ਆਗੂ ਪਰਮੇਸ਼ਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਪਰਮੇਸ਼ਰ, ਉਹਨੂੰ ਸੰਬੋਧਨ ਕਰਕੇ ਸਤਿਗੁਰੂ ਜੀ ਕਹਿ ਰਹੇ ਆ, ਹੇ ਪਰਮਾਤਮਾ ਵਾਹਿਗੁਰੂ ਜੀ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਤੂੰ ਮਾਲਕ ਹੈ, ਤੂੰ ਸਭਨਾਂ ਨੂੰ ਪਾਲਣ ਵਾਲਾ ਹੈ, ਤੂੰ ਸਾਡਾ ਆਗੂ ਹੈ, ਜੀਵਨ ਅਗਵਾਈ ਦੇਣ ਵਾਲਾ ਹੈ, ਤੂੰ ਸਾਡਾ ਖਸਮ ਹੈ, ਸਾਡੇ ਸਿਰ ਦਾ ਸਾਈਂ ਹੈ, ਤੂੰ ਹੀ ਸਾਨੂੰ ਸਾਜ ਕੇ ਨਿਵਾਜ ਕੇ ਵਾਹਿਗੁਰੂ ਨੇ ਸਾਨੂੰ ਭੇਜਿਆ ਸਭ ਨੂੰ। ਕੋਈ ਕਿਤੇ ਆਇਆ, ਕੋਈ ਕਿਤੇ ਆਇਆ, ਕੋਈ ਕਿਸ ਤਰ੍ਹਾਂ ਦਾ ਰੂਪ ਲੈ ਕੇ ਸੰਸਾਰ ਤੇ ਆਇਆ ਹੈ, ਕੋਈ ਕਿਸ ਤਰ੍ਹਾਂ ਦਾ। ਇਹ ਸਾਰੇ ਕੌਤਕ ਪਰਮੇਸ਼ਰ ਦੇ, ਸਭ ਨੂੰ ਮਾਲਕ ਨੇ ਭੇਜਿਆ ਹੈ। ਜਿੱਥੇ ਉਹਦਾ ਹੁਕਮ ਹੈ ਉੱਥੇ ਰਹਿਣਾ ਪੈਂਦਾ ਹੈ, ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ। ਪਰਮੇਸ਼ਰ ਜਿੱਥੇ ਰੱਖਦਾ ਹੈ ਉੱਥੇ ਰਹਿਣਾ ਪੈਂਦਾ ਹੈ ਤੇ ਉਹਦੇ ਹੁਕਮ ਅੰਦਰ ਹੀ ਸਭ ਕੁਝ ਹੈ। ਇਸ ਕਰਕੇ ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ।
ਨਿਮਖ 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 ਕਹਿੰਦੇ ਅੱਖ ਦੇ ਝਮਕਣ ਜਿੰਨੇ ਸਮੇਂ ਨੂੰ, ਥੋੜਾ ਜਿਹਾ ਸਮਾਂ। ਜਦੋਂ ਸਹਿਜੇ ਹੀ ਅੱਖ ਬੰਦ ਹੋ ਕੇ ਖੁੱਲਦੀ ਆ, ਉਹਨੂੰ ਨਿਮਖ ਕਹਿੰਦੇ ਆ। ਸਭ ਨੂੰ ਘੱਟ ਸਮਾਂ। ਇੱਥੋਂ ਹੀ ਸਮਾਂ ਸ਼ੁਰੂ ਹੋਇਆ, ਇੱਕ ਨਿਮਖ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ। ਤੇ ਵਾਹਿਗੁਰੂ ਜੀ, ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿੰਨਾ ਕੁ ਸਮਾਂ ਅਸੀਂ ਅੱਖ ਝਮਕਣ ਤੇ ਲਾਉਂਦੇ ਆ, ਇੰਨਾ ਕੁ ਸਮਾਂ ਵੀ ਵਾਹਿਗੁਰੂ ਸਾਡਾ ਸਾਥ ਨਹੀਂ ਛੱਡਦਾ। ਇੰਨਾ ਕੁ ਸਮਾਂ ਵੀ ਵਾਹਿਗੁਰੂ ਸਾਨੂੰ ਕੱਲਿਆਂ ਨੂੰ ਨਹੀਂ ਛੱਡਦਾ। ਵਾਹਿਗੁਰੂ ਇੰਨੇ ਕੁ ਸਮੇਂ ਵਿੱਚ ਵੀ ਸਾਡੀ ਰਾਖੀ ਕਰਦਾ ਹੈ। ਸਾਨੂੰ ਭੁਲੇਖਾ ਹੋਣਾ ਕਿ ਵਾਹਿਗੁਰੂ ਸਾਡੇ ਤੋਂ ਬਹੁਤ ਦੂਰ ਹੈ, ਪਰਮੇਸ਼ਰ ਸਾਡੇ ਤੋਂ ਬਹੁਤ ਦੂਰ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਜਿੰਨਾ ਚਿਰ ਜਿੰਨਾ ਸਮਾਂ ਤੂੰ ਅੱਖ ਝਮਕਣ ਤੇ ਲਾਉਣਾ, ਇੰਨਾ ਸਮਾਂ ਵੀ ਤੇਰਾ ਸਾਥ ਨਹੀਂ ਛੱਡਦਾ। ਉਹ ਤਾਂ ਤੇਰੇ ਸਦਾ ਅੰਗ ਸੰਗ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਵੇਂ ਮਾਂ ਤੇ ਪਿਓ ਆਪਣੇ ਬੱਚੇ ਦੀ ਸਾਂਭ ਸੰਭਾਲ ਕਰਦੇ, ਰਾਖੀ ਕਰਦੇ, ਇਸੇ ਤਰ੍ਹਾਂ ਵਾਹਿਗੁਰੂ ਜੀ ਤੂੰ ਸਾਡੀ ਹਰ ਵੇਲੇ ਹੀ ਰਾਖੀ ਕਰਦਾ, ਹਰ ਵੇਲੇ ਹੀ ਸਾਡੇ ਤੇ ਨਿਗਾਹ ਰੱਖਦਾ ਹੈ। ਹਮ ਬਾਰਕ ਤੁਮਰੇ ਧਾਰੇ, ਆਪਣੇ ਬੱਚਿਆਂ ਵਾਂਗ ਅਸੀਂ ਤੇਰੇ ਬੱਚੇ ਹਾਂ। ਅੱਗੇ ਕਹਿੰਦੇ ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹਵਾ ਏਕ, ਜਿਹਵਾ ਦਾ ਅਰਥ ਹੈ ਜੀਭ, ਜਿਹਦੇ ਨਾਲ ਅਸੀਂ ਬੋਲਦੇ ਹਾਂ। ਹੇ ਵਾਹਿਗੁਰੂ ਜੀ, ਇਹ ਸਾਡੀ ਜੀਭ ਇੱਕ ਹੈ, ਤੇਰੇ ਗੁਣ ਬਹੁਤ ਹਨ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਈਏ, ਤੇਰੇ ਕਿਹੜੀ ਕਿਹੜੀ ਵਡਿਆਈ ਕਰੀਏ, ਤੇਰੇ ਕਿਹੜੇ ਕਿਹੜੇ ਗੁਣ ਗਾਈਏ ਇਸ ਰਸਨਾ ਨੇ ਇਸ ਜੀਭ ਨਾਲ, ਕਿਉਂਕਿ ਜੀਭ ਤਾਂ ਥੱਕ ਜਾਂਦੀ ਹੈ। ਜੀਭ ਇੱਕ ਹੈ, ਤੇਰੇ ਗੁਣ ਬਹੁਤੇ ਹਨ। ਜਿਹਵਾ ਏਕ ਕਵਣ ਗੁਣ ਕਹੀਐ, ਕਿਹੜੇ ਕਿਹੜੇ ਗੁਣ ਕਹੀਏ ਤੇਰੇ, ਕਿਹੜੀਆਂ ਕਿਹੜੀਆਂ ਵਡਿਆਈਆਂ ਦਸੀਏ ਬੋਲ ਕੇ, ਤੇਰੀਆਂ ਵਡਿਆਈਆਂ ਤਾਂ ਦੱਸਣ ਤੋਂ ਪਰੇ ਹਨ। ਇਹ ਕਹਿ ਸਕਦੇ ਹਾਂ ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਸਤਿਗੁਰੂ ਜੀ, ਹੇ ਅਣਗਿਣਤ ਗੁਣਾਂ ਦੇ ਮਾਲਕ, ਗੁਣਾਂ ਦੇ ਖਜ਼ਾਨੇ, ਬੇਅੰਤ ਮਾਲਕ ਪਰਮੇਸ਼ਰ ਜੀ, ਕਿਸੇ ਵੀ ਪਾਸਿਓਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਤੂੰ ਕਿਸੇ ਸ਼ਬਦਾਂ ਦੇ ਭਾਂਡੇ ਵਿੱਚ ਬਿਆਨ ਕਰਨ ਵਾਲਾ ਹੈ ਹੀ ਨਹੀਂ, ਕਿਸੇ ਲਿਮਟ ਵਿੱਚ ਆਉਣ ਵਾਲਾ ਹੈ ਹੀ ਨਹੀਂ, ਕਿਸੇ ਦਾਇਰੇ ਵਿੱਚ ਆਉਣ ਵਾਲਾ ਹੈ ਹੀ ਨਹੀਂ। ਵਾਹਿਗੁਰੂ ਜੀ ਤੂੰ ਤੂੰ ਤਾਂ ਬੇਸ਼ੁਮਾਰ ਹੈ, ਤੂੰ ਬੇਅੰਤ ਹੈ, ਤੂੰ ਸਾਰੇ ਸੰਸਾਰ ਦਾ ਸੁਆਮੀ ਹੈ, ਤੇਰੋ ਅੰਤ ਨਾ ਕਿਨਹੀ ਲਹੀਐ। ਹਾਂ, ਜੋ ਵੀ ਸੰਸਾਰ ਤੇ ਅੱਜ ਤੱਕ ਜਦੋਂ ਦੀ ਸ੍ਰਿਸ਼ਟੀ ਬਣੀ ਹੈ, ਇਸ ਸੰਸਾਰ ਤੇ ਤੇਰਾ ਅੰਤ ਕਿਸੇ ਨੇ ਨਹੀਂ ਪਾਇਆ ਅੱਜ ਤੱਕ। ਜਿਹੜੇ ਕਹਿੰਦੇ ਅੰਤ ਪਾ ਲਿਆ, ਉਹਨਾਂ ਨੇ ਆਪਣਾ ਅੰਤ ਗਵਾ ਲਿਆ। ਸਤਿਗੁਰੂ ਜੀ, ਤੇਰਾ ਅੰਤ ਕਿਸੇ ਨੇ ਨਹੀਂ ਪਾ ਸਕਿਆ ਅੱਜ ਤੱਕ, ਕੋਈ ਨਹੀਂ ਪਾ ਸਕਿਆ ਵਾਹਿਗੁਰੂ ਤੇਰਾ ਅੰਤ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ ਕੋਟ ਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ।
ਹੇ ਅਕਾਲ ਪੁਰਖ ਪਰਮੇਸ਼ਰ ਜੀ, ਇਸ ਸੰਸਾਰ ਤੇ ਕਿਸੇ ਨੂੰ ਥੋੜੀ ਜਿਹੀ ਵਡਿਆਈ ਮਿਲ ਜੇ ਤੇ ਉਹ ਫਿਰ ਆਪਣੀ ਵਡਿਆਈ ਦੀ ਦੁਰਵਰਤੋਂ ਕਰਦਾ ਹੈ। ਉਹ ਜੇ ਕਿਸੇ ਨੂੰ ਕੋਈ ਪਾਵਰ ਮਿਲ ਜਾਵੇ, ਫਿਰ ਆਪਾਂ ਦੇਖਦੇ ਹਾਂ ਨਾ ਕੀ ਕੁਛ ਉਹ ਆਪਣੀ ਪਾਵਰ ਦੇ ਵੱਸ ਹੋ ਕੇ ਕਰਦਾ ਹੈ, ਲੁਕਾਈ ਤੇ ਜ਼ੁਲਮ ਕਰਦਾ ਹੈ। ਪਰ ਤੂੰ ਐਡਾ ਵੱਡਾ ਇੰਨੀਆਂ ਪਾਵਰਾਂ ਦਾ ਮਾਲਕ ਹੈ, ਫਿਰ ਵੀ ਤੂੰ ਨਿਮਾਣਿਆਂ ਦੀ ਲਾਜ ਰੱਖਣ ਵਾਲਾ ਹੈ। ਨਿਤਾਣਿਆਂ ਦੇ ਓਟ ਆਸਰੇ ਜਿਹੜਾ ਵੀ ਤੇਰਾ ਲੈ ਲਵੇ, ਨਿਤਾਣਿਆਂ ਦਾ ਓਟ ਆਸਰਾ ਬਣਨ ਵਾਲਾ ਹੈ ਤੂੰ। ਭਾਵੇਂ ਸਾਰੀਆਂ ਪਾਵਰਾਂ ਦਾ ਮਾਲਕ ਹੈ, ਪਰ ਪਰਦੇ ਸਾਰਿਆਂ ਦੇ ਕੱਜ ਕੇ ਰੱਖਦਾ। ਭਾਵੇਂ ਸਭ ਦੇ ਦਿਲਾਂ ਦੀਆਂ ਜਾਣਦਾ, ਪਰ ਪਰਦੇ ਸਾਰਿਆਂ ਦੇ ਕੱਜਦਾ, ਸਾਰਿਆਂ ਨੂੰ ਲੁਕੋ ਕੇ ਰੱਖਦਾ ਹੈ। ਭਾਵੇਂ ਸਭ ਦੇ ਦਿਲਾਂ ਦੀਆਂ ਜਾਣਦਾ, ਪਰ ਸਭ ਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਾਵੇਂ ਬੁਰਿਆਂ ਨੂੰ ਵੀ ਜਾਣਦਾ, ਭਲਿਆਂ ਨੂੰ ਵੀ ਜਾਣਦਾ, ਸਭ ਨੂੰ ਜਾਣਦਾ, ਪਰ ਸਾਰਿਆਂ ਦੇ ਉੱਤੇ ਪਰਦਾ ਪਾ ਕੇ ਰੱਖਦਾ। ਵਾਹਿਗੁਰੂ ਤੂੰ ਐਡਾ ਵੱਡਾ ਮਾਲਕ ਹੈ। ਕੋਟ ਅਪਰਾਧ, ਕਰੋੜਾਂ ਅਪਰਾਧ ਹਮਾਰੇ ਖੰਡੋ, ਤੂੰ ਸਾਡੇ ਖਤਮ ਕਰਨ ਵਾਲਾ, ਤੂੰ ਸਾਨੂੰ ਮਾਫ ਕਰਨ ਵਾਲਾ। ਅਨਿਕ ਵਿਧੀ ਸਮਝਾਵੋ, ਅਨੇਕੇ ਤਰੀਕਿਆਂ ਕਰਕੇ ਤੂੰ ਸਾਨੂੰ ਸਮਝਾਉਣ ਵਾਲਾ ਹੈ। ਵਾਹਿਗੁਰੂ ਕੋਲ ਬਹੁਤ ਤਰੀਕੇ ਹਨ ਸਮਝਾਉਣ ਦੇ। ਬੰਦਾ ਕਵੇ ਨਾ ਮੈਂ ਨਹੀਂ ਸਮਝਦਾ, ਪਰ ਵਾਹਿਗੁਰੂ ਸਮਝਾ ਦਿੰਦਾ ਹੈ। ਉਹ ਵਾਹਿਗੁਰੂ ਕੋਲ ਬਹੁਤ ਤਰੀਕੇ ਹਨ। ਅਨਿਕ ਵਿਧੀ ਸਮਝਾਵੋ, ਅਨੇਕਿਆਂ ਤਰੀਕਿਆਂ ਕਰਕੇ ਤੂੰ ਸਾਨੂੰ ਸਮਝਾਉਣ ਵਾਲਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮੇ ਆਪਨ ਬਿਰਦ ਰਖਾਵੋ। ਸਤਿਗੁਰੂ ਅਕਾਲ ਪੁਰਖ ਜੀ, ਅਸੀਂ ਗਿਆਨਹੀਣ ਹਾਂ, ਹਮ ਅਗਿਆਨ, ਸਾਨੂੰ ਕਿਸੇ ਪ੍ਰਕਾਰ ਦਾ ਗਿਆਨ ਨਹੀਂ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਸ ਕਰਕੇ ਸਤਿਗੁਰੂ ਜੀ ਅਸੀਂ ਹਮ ਅਗਿਆਨ, ਅਸੀਂ ਅਗਿਆਨੀ ਲੋਕ ਹਾਂ, ਅਸੀਂ ਅਵਗੁਣਿਆਰੇ ਹਾਂ, ਅਸੀਂ ਕਲਯੁਗੀ ਇਨਸਾਨ ਹਾਂ। ਅਲਪ ਮਤ ਥੋਰੀ, ਸਾਡੀ ਜਿਹੜੀ ਮੱਤ ਹੈ ਬਹੁਤ ਛੋਟੀ ਹੈ, ਅਲਪ ਥੋੜੀ ਜਿਹੀ ਹੋਛੀ ਜਿਹੀ ਮੱਤ ਹੈ ਸਾਡੀ। ਅਲਪ ਮਤ ਥੋਰੀ ਤੁਮ ਆਪਨ ਬਿਰਦ ਰਖਾਵੋ। ਪਰ ਵਾਹਿਗੁਰੂ ਜੀ ਤੇਰਾ ਬਿਰਦ ਹੈ, ਤੂੰ ਸਭ ਦੀ ਲਾਜ ਰੱਖਣ ਵਾਲਾ ਹੈ। ਤੂੰ ਆਪਣਾ ਬਿਰਦ ਸਮਝ ਕੇ ਕਿਰਪਾ ਕਰਕੇ ਸਾਨੂੰ ਮਾਫੀ ਦੇ ਦੇ ਤੇ ਸਾਡੀ ਲਾਜ ਰੱਖ ਲੈ, ਸਾਡੇ ਪਰਦੇ ਕੱਜ ਲੈ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈ। ਹਮ ਅਗਿਆਨ ਅਲਪ ਮਤ ਥੋਰੀ, ਤੁਮੇ ਆਪਨ ਬਿਰਦ ਰਖਾਵੋ। ਅੱਗੇ ਕਹਿੰਦੇ ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਵਾਹਿਗੁਰੂ ਜੀ ਤੁਮਾਰੀ ਦਾ ਅਰਥ ਹੈ ਤੇਰੀ ਹੀ, ਤੇਰੇ ਹੀ ਚਰਨਾਂ ਦਾ ਓਟ ਆਸਰਾ ਹੈ, ਤੇਰੀ ਹੀ ਆਸਾ ਹੈ ਸਾਨੂੰ, ਤੇਰੇ ਤੇ ਹੀ ਸਾਰਾ ਭਰੋਸਾ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਅਸਲ ਸਾਥੀ, ਅਸਲ ਸੱਜਣ ਵਾਹਿਗੁਰੂ ਜੀ ਤੂੰ ਹੀ ਹੈ, ਤੂੰ ਹੀ ਸੁੱਖ ਦੇਣ ਵਾਲਾ, ਤੂੰ ਹੀ ਸਾਥ ਦੇਣ ਵਾਲਾ ਹੈ, ਤੂੰ ਹੀ ਸਾਰੀਆਂ ਮੰਗਾਂ ਪੂਰੀਆਂ ਕਰਨ ਵਾਲਾ। ਇਸ ਕਰਕੇ ਤੁਮ ਹੀ ਸੱਜਣ ਸੁਹੇਲੇ। ਰੱਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਰੱਖੋ ਰਾਖਣ ਹਾਰ ਦਿਆਲਾ। ਰਾਖਣ ਹਾਰ ਕਹਿੰਦੇ ਰੱਖਿਆ ਕਰਨ ਦਾ ਜਿਹੜਾ ਮਾਲਕ ਹੋਵੇ ਨਾ, ਰੱਖਿਆ ਕਰਨ ਵਾਲਾ। ਰੱਖੋ ਰਾਖਣ ਹਾਰ ਦਿਆਲਾ, ਰੱਖਣ ਵਾਲਾ ਜਿਹੜਾ ਪਰਦੇ ਕੱਜਣ ਵਾਲਾ, ਇੱਜ਼ਤਾਂ ਕੱਜਣ ਵਾਲਾ ਜਿਹੜਾ ਮਾਲਕ ਹੈ ਪਰਮੇਸ਼ਰ, ਉਹ ਦਇਆਲ ਪਰਮੇਸ਼ਰ ਵਾਹਿਗੁਰੂ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਸਾਡੀ ਲਾਜ ਰੱਖ, ਸਾਡੀ ਇੱਜ਼ਤ ਕੱਜ, ਸਾਨੂੰ ਔਗਣਿਆਰਿਆਂ ਨੂੰ ਕਿਰਪਾ ਕਰਕੇ ਮੱਤ ਦੇ ਕੇ ਸਮਝਾ ਲੈ। ਵਾਹਿਗੁਰੂ ਜੀ ਕਿਰਪਾ ਕਰ। ਇਹ ਅਰਦਾਸ ਬੇਨਤੀ ਸਾਰੇ ਕਰਦੇ ਰਹੀਏ ਤੇ ਵਾਹਿਗੁਰੂ ਸੁਣਦਾ ਜ਼ਰੂਰ ਹੈ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।